ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਅੱਜ ਦਾ ਬਲੌਗ ਪੂਰਾ ਦੇਖਿਓ। ਅੱਜ ਦੇ ਬਲੌਗ 'ਚ ਆਪਾਂ ਤੁਹਾਨੂੰ ਮੇਰਾ ਸਾਰਾ ਘਰ ਦਿਖਾਵਾਂਗੇ, ਤੁਹਾਨੂੰ ਹੋਮ ਟੂਰ ਕਰਵਾਵਾਂਗੇ, ਹੋਮ ਟੂਰ ਪੜ੍ਹਿਆਂ ਲਿਖਿਆਂ ਦੇ ਕਹਿਣ ਨੂੰ। ਤੇ ਕੁਝ ਕੁ ਜਣਿਆਂ ਦਾ ਮੈਨੂੰ ਮੈਸੇਜ ਆਇਆ ਸੀ ਕਿ ਤੁਸੀਂ ਹੋਮ ਟੂਰ ਕਰਵਾਓ ਤੇ ਕੁਝ ਕੁ ਜਣਿਆਂ ਨੇ ਕਿਹਾ ਸੀ ਕਿ ਗਰੀਬਾਂ ਦਾ ਕਾਹਦਾ ਹੋਮ ਟੂਰ ਹੁੰਦਾ। ਹਾਂਜੀ, ਆਪਾਂ ਇਸ ਗੱਲ ਨਾਲ ਵੀ ਸਹਿਮਤ ਆ ਕਿ ਗਰੀਬਾਂ ਦਾ ਕੋਈ ਹੋਮ ਟੂਰ ਨਹੀਂ ਹੁੰਦਾ ਤੇ ਪਰ ਫਿਰ ਵੀ ਜਿੱਦਾਂ ਦਾ ਮੇਰਾ ਘਰ ਹੈਗਾ, ਮੈਨੂੰ ਕਿਸੇ ਮਹਿਲ ਤੋਂ ਘੱਟ ਨਹੀਂ ਲੱਗਦਾ, ਕਿਉਂਕਿ ਘਰ ਮੇਰਾ ਖੁਦ ਦਾ ਹੈ, ਕਿਰਾਏ ਦਾ ਨਹੀਂਗਾ। ਤੇ ਮੈਨੂੰ ਮੇਰੇ ਘਰ ਨਾਲ ਬਹੁਤ ਪਿਆਰ ਆ, ਮੈਂ ਇਸ ਘਰ ਦੀ ਰਾਣੀ ਆ ਤੇ ਮੇਰਾ ਘਰ ਮਹਿਲ ਆ। ਤੇ ਆਜੋ ਤੁਹਾਨੂੰ ਆਪਾਂ ਦਿਖਾਉਂਦੇ ਆ। ਸਭ ਤੋਂ ਪਹਿਲਾਂ ਸਟੋਰ ਆ ਗਿਆ ਜੀ, ਇੱਧਰ ਆ ਗਈ ਪੇਟੀ ਤੇ ਇੱਧਰ ਆਪਣਾ ਇੱਕ ਮੰਜਾ ਖੜਾ ਤੇ ਇੱਧਰ ਆਪਣਾ ਆ ਗਿਆ ਜੀ ਮੋਟਰਸਾਈਕਲ, ਘੋੜਾ ਆਪਣਾ। ਤੇ ਇਹ ਤੇ ਆਪਾਂ ਬਿਸਤਰੇ ਰੱਖ ਦਈਦੇ ਆ ਕਿਉਂਕਿ ਹੁਣ ਲੋੜ ਨਹੀਂ ਪੈਂਦੀ ਗੀ ਤੇ ਜਦੋਂ ਲੋੜ ਹੁੰਦੀ ਉਦੋਂ ਚੱਕ ਦਿਆ ਕਰਾਂਗੇ। ਤੇ ਵੈਸੇ ਗਰਮੀ ਕਰਕੇ ਇੱਥੇ ਰੱਖ ਦਈਦੇ, ਤੁਹਾਨੂੰ ਪਤਾ ਜਗ੍ਹਾ ਅੰਦਰ ਸਤੌਤ ਘੱਟ ਆ ਤੇ ਸਮਾਨ ਬਾਹਲਾ ਹੋ ਜਾਂਦਾ। ਤੇ ਇੱਧਰ ਆਪਣਾ ਟਰੰਕ ਆ ਗਿਆ, ਇੱਧਰ ਆਪਣਾ ਟਰੰਕ ਆ ਗਿਆ ਤੇ ਇੱਕ ਮੰਜਾ ਆ ਗਿਆ ਤੇ ਇੱਧਰ ਆਪਣੀ ਆ ਗਈ ਫਰਿੱਜ। ਤੇ ਉਹ ਤੋਂ ਬਾਅਦ ਇੱਧਰ ਆਪਣਾ ਆ ਗਿਆ ਜੀ ਪੇਟੀ ਦੇ ਨਾਲ ਇਨਵਰਟਰ ਤੇ ਇਨਵਰਟਰ ਦੇ ਨਾਲ ਇੱਕ ਸੋਫਾ ਪਿਆ ਆਪਣਾ। ਦੂਜੇ ਦੋ ਟੁੱਟ ਗਏ ਸੀ ਤੇ ਇੱਕ ਆਪਾਂ ਇੱਧਰ ਰੱਖਤਾ। ਮੈਂ ਕਿਹਾ ਚੱਲ ਕਈ ਵਾਰੀ ਕੋਈ ਆਇਆ ਗਿਆ ਆ ਜਾਂਦਾ ਤੇ ਅਗਲਾ ਕੱਪੜਾ ਚੜਾ ਕੇ ਇਹਨੂੰ ਡਾਹ ਦਿੰਦਾ। ਵੈਸੇ ਹੈ ਤਾਂ ਇਹ ਵੀ ਮਾੜਾ ਮੋਟਾ ਜਿਹਾ ਟੁੱਟਿਆ ਤੇ ਇਹ ਆਪਾਂ ਨੂੰ ਘਰੇ ਨਹੀਂ ਸੀਗੇ, ਆਪਦੇ ਨਹੀਂ ਸੀ, ਆਪਾਂ ਨੂੰ ਕਿਸੇ ਨੇ ਦਿੱਤੇ ਸੀ ਸੋਫੇ। ਤੇ ਉਹ ਤੋਂ ਬਾਅਦ ਆ ਗਿਆ ਜੀ ਦੂਜਾ ਕਮਰਾ। ਦੂਜਾ ਕਮਰਾ ਤਾਂ ਵੈਸੇ ਤੁਸੀਂ ਵੇਖਦੇ ਰਹਿੰਦੇ ਆ। ਇੱਧਰ ਆਪਣਾ ਆ ਗਿਆ ਬੈੱਡ ਤੇ ਇੱਧਰ ਵੀ ਇੱਕ ਆਪਣਾ ਮੰਜਾ ਖੜਾ ਹੈ ਤੇ ਬਾਕੀ ਇੱਧਰ ਆ ਗਈ ਆਪਣੀ ਬਾਰੀ, ਇੱਧਰ ਆ ਗਈ ਆਪਣੀ LCD। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਲੈ ਚੱਲਦੇ ਹਾਂ ਤੁਹਾਨੂੰ ਬਾਹਰ, ਆ ਜਾਓ। ਉਸ ਤੋਂ ਬਾਅਦ ਆ ਗਿਆ ਜੀ, ਇੱਧਰ ਆ ਗਿਆ ਆਪਣਾ ਕੂਲਰ ਤੇ ਕੂਲਰ ਤੋਂ ਬਾਅਦ ਇੱਧਰ ਆ ਗਿਆ ਆਪਣਾ ਸਾਰਾ ਵਿਹੜਾ ਤੇ ਆਹ ਆ ਗਿਆ ਆਪਣਾ ਕਮਰੇ ਦਾ ਬਾਹਰ। ਬਾਹਰੋਂ ਕਮਰੇ ਦਾ ਬਾਹਰ ਇੱਕ ਹੀ ਤੇ ਅੰਦਰ ਜਾ ਕੇ ਦੋ ਬਣ ਜਾਂਦੇ, ਕਿਉਂਕਿ ਅੰਡਰਗਰਾਉਂਡ ਸਟੋਰ ਰੱਖਿਆ ਹੋਇਆ ਇੱਕ। ਨਾ ਤਾਂ ਬਾਹਰ ਦੀ ਬਚਤ ਹੋ ਗਈ ਸੀਗੀ ਤੇ ਨਾਲੇ ਮਤਲਬ ਕਿ ਇੱਟ ਵੱਟਾ ਇੰਨਾ ਹੈ ਨਹੀਂ ਸੀ, ਜੇ ਦੁਬਾਰੇ ਕੰਧ ਕੱਢਦੇ ਵਿੱਚ ਤੇ ਫੇਰ ਵੀ ਇੱਧਰ ਬਾਹਰ ਰੱਖਦੇ ਤੇ ਫਿਰ ਵੀ ਵਾਹਵਾ ਆਪਾਂ ਫਾਇਦਾ ਕਰ ਲਿਆ ਸੀ ਬਾਹਰ ਨਾ ਰੱਖਣ 'ਚ। ਤੇ ਉਹ ਤੋਂ ਬਾਅਦ 'ਚ ਇੱਧਰ ਆ ਗਏ ਆਪਾਂ ਜੀ ਚਾਦਰਾਂ ਥੱਲੇ, ਜਿੱਥੇ ਮੈਂ ਚਾਹ ਬਣਾਉਣੀ ਹੁੰਦੀ ਆ। ਆਪਣੀ ਕਿਚਨ ਆ ਜਿਹੜੀ, ਇੱਥੇ ਵੀ ਇੱਕ ਆਪਣਾ ਮੰਜਾ ਪਿਆ, ਟੋਕਰੀ ਪਈ ਇੱਧਰ। ਇੱਧਰ ਆਪਣਾ ਆ ਗਿਆ ਸਿਲੰਡਰ ਤੇ ਇੱਧਰ ਆਪਾਂ ਬੰਨਿਆ ਸੀ ਝੂਲਾ ਜਦੋਂ ਉਹ ਪਾਈਆਂ ਸੀਗੀਆਂ ਤੇ ਆਪਾਂ ਕਮਰੇ ਜਿੰਨਾ ਇਹਦਾ ਚਾਅ ਕੀਤਾ ਸੀ, ਕਿਉਂਕਿ ਕਈਆਂ ਕੋਲ ਇਹ ਚੀਜ਼ ਵੀ ਹੈ ਨਹੀਂ ਗੀ ਤੇ ਆਪਾਂ ਫਿਰ ਵੀ ਬਹੁਤ ਚਾਅ ਕੀਤਾ। ਨਾਲੇ ਆਪਾਂ ਮਿਸਤਰੀ ਨੂੰ ਦਿੱਤੇ, ਸ਼ਗਨ ਦਿੱਤਾ ਤੇ ਨਾਲੇ ਆਪਾਂ ਇਹਦਾ ਚਾਅ ਕੀਤਾ। ਮੈਂ ਕਿਹਾ ਚੱਲ ਕਈਆਂ 'ਚ ਚਾਦਰਾਂ ਪਾਉਣ ਦੀ ਵੀ ਪਹੁੰਚ ਹੈ ਨਹੀਂ, ਜਿਨ੍ਹਾਂ ਦੇ ਕੱਖਾਂ ਦੀਆਂ ਕੁੱਲੀਆਂ ਏ ਤੇ ਮਤਲਬ ਕਿ ਕਾਨਿਆਂ ਦੀਆਂ ਕੁੱਲੀਆਂ ਪਾਈਆਂ, ਬਹੁਤ ਔਖੀ ਆ ਦੁਨੀਆ। ਤੇ ਆਪਾਂ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਜਿੰਨੀ ਜੋਗੇ ਹੈਗੇ, ਪਰਮਾਤਮਾ ਦੀ ਮਿਹਰ ਨਾਲ ਸੌਖੇ ਆ। ਤੇ ਉਸ ਤੋਂ ਬਾਅਦ ਇੱਧਰ ਆਪਣੇ ਪਾਣੀ ਵਾਲਾ ਤੌੜਾ ਪਿਆ, ਇੱਧਰ ਸਮਾਨ ਸਮੂਨ ਜੋ ਵੀ ਵਰਤੋਂ ਵਾਲਾ ਸਾਰਾ ਪਿਆ, ਕੁਛ ਸਮਾਨ ਇੱਧਰਲੇ ਬੈਂਚ ਤੇ ਪਿਆ ਤੇ ਇੱਧਰ ਆਪਣੇ ਭਾਂਡੇ ਭੁੰਡੇ ਜੋ ਵਾਧੂ ਘਾਟੂ ਸਾਰੇ ਇੱਥੇ ਹੀ ਆ, ਕਿਉਂਕਿ ਰਸੋਈ ਜੇ ਆਪਾਂ ਬਣਾਵਾਂਗੇ। ਤੇ ਉੱਧਰ ਪਿਆ ਆਪਣਾ ਟਰੰਕ, ਟਰੰਕ ਦੇ ਵਿੱਚ ਆਪਣਾ ਜੁੱਤੀ ਜੋੜਾ ਜੋ ਵੀ ਆ ਸਾਰਾ ਆ ਜਾਂਦਾ। ਤੇ ਹੁਣ ਆਪਾਂ ਤੁਹਾਨੂੰ ਲੈ ਚੱਲਦੇ ਆ ਇੱਧਰ।
ਇੱਧਰ ਦਿਖਾਉਂਦੇ ਤੁਹਾਨੂੰ ਆਪਾਂ ਸਾਰਾ। ਇੱਧਰ ਆਪਣਾ ਬੀਜਿਆ ਹੈਗਾ ਜੀ ਪਾਲਕ, ਮੇਥੀ, ਆਹ ਪਾਲਕ ਮੇਥੀ ਕਹੀ ਜਾਂਦੀ, ਮਿਰਚਾਂ ਤੇ ਆਪਣੀ ਇੱਕ ਇੱਧਰ ਖੜੀ ਆ ਕਿ ਜਾਮਣ, ਬਹੁਤ ਵੱਡੀ ਜਾਮਣ, ਠੀਕ ਹੈ ਜੀ। ਇੱਧਰ ਆਪਣਾ ਹੈਗਾ ਅਮਰੂਦ ਤੇ ਬਾਕੀ ਇੱਧਰ ਆਪਣੀ ਬੈਂਗਣੀ ਬੂੰਗਣੀ ਲਾਈ ਆ, ਸਾਰਾ ਜੋ ਵੀ ਆ, ਮਿਰਚਾਂ ਮੁਰਚਾਂ, ਬੈਂਗਣੀ, ਬਹੁਤ ਕੁਛ ਬੀਜਿਆ ਇੱਧਰ। ਤੇ ਇੱਧਰ ਸਾਗ ਖੜਾ, ਮੀਂਹ ਫੇਰ ਪੈ ਗਿਆ ਤੇ ਮੇਰਾ ਇਰਾਦਾ ਸੀਗਾ ਸਾਗ ਧਰ ਲਾਂਗੇ ਤੇ ਪਰ ਹਜੇ ਮੇਰਾ ਲੋਟ ਜਿਹਾ ਨਹੀਂ ਬਣਿਆ, ਮੇਰਾ ਮਨ ਜਿਹਾ ਨਹੀਂ ਕਰਦਾ ਹਜੇ ਧਰਨ ਨੂੰ। ਤੇ ਸੋਚਦੀ ਤਾਂ ਮੈਂ ਬਹੁਤ ਦਿਨਾਂ ਦੀ ਆ ਵੀ ਸਾਗ ਧਰ ਲਗੇ, ਸਾਗ ਧਰ ਲਗੇ। ਤੇ ਬਾਕੀ ਖੜਾ ਬਹੁਤ ਸੋਹਣਾ ਸਾਗ ਸੂਗ ਇੱਥੇ। ਆ ਚਲਾਈ ਜਿਹੜੀ ਆਂਦੀਆਂ ਹੁੰਦੀਆਂ ਨਾ ਬੁੜੀਆਂ, ਚਲਾਈ ਦਾ ਸਾਗ, ਤੇ ਚਲਾਈ ਦਾ ਸਾਗ ਆ, ਵਿੱਚ ਪਾਲਕ ਦੇ ਵੀ ਦੋ ਚਾਰ ਬੂਟੇ ਖੜੇ ਆ ਤੇ ਵਿੱਚ ਦੂਜਾ ਨਹੀਂ ਚਲਾਈ ਚਲੂਈ ਆ, ਵਿੱਚ ਹਰੀਆਂ ਮਿਰਚਾਂ ਹੋ ਲਾਈਆਂ ਸੀ ਬੂਟੇ, ਉਹ ਹੋ ਗਈਆਂ। ਤੇ ਭਿੰਡੀਆਂ ਵੀ ਨਿੱਕੇ ਨਿੱਕੇ ਬੂਟਿਆਂ ਨੂੰ ਲੱਗਦੀਆਂ ਆਉਂਦੀਆਂ ਬਹੁਤ ਜ਼ਿਆਦੇ ਤੇ ਮਿਰਚਾਂ ਵੀ ਬੂਟਿਆਂ ਨੂੰ ਲੱਗਦੀਆਂ ਆਉਂਦੀਆਂ। ਤੇ ਸੋਫਾ ਇੱਕ ਆਪਣਾ ਉਹ ਪਿਆ ਏ, ਉਹ ਖਰਾਬ ਹੋ ਗਿਆ ਸੀ, ਟੁੱਟ ਗਿਆ ਸੀ ਤੇ ਆਪਾਂ ਇੱਧਰ ਸੁੱਟਤਾ। ਤੇ ਇੱਧਰ ਬਾਥੂ ਆਪਣਾ ਬਿਨਾਂ ਬੀਜੇ ਤੋਂ ਹੀ ਵੇਖ ਲਓ ਕਿੱਡਾ ਕਿੱਡਾ ਖੜਾ, ਬਹੁਤ ਜ਼ਿਆਦਾ ਉੱਗਿਆ ਖੜਾ। ਤੇ ਇੱਧਰ ਆਪਣਾ ਆ ਗਿਆ ਜੀ ਪੂਦਨਾ, ਇੱਧਰ ਆਪਣਾ ਆ ਗਿਆ ਪੂਦਨਾ, ਪੂਦਨੇ ਦੇ ਵਿੱਚ ਹੀ ਚਲਾਈ ਚਲੂਈ ਉੱਗੀ ਖੜੀ ਆ। ਤੇ ਇੱਧਰ ਆਪਣੀ ਟਾਹਲੀ ਲਾਈ ਸੀ, ਤਾਂ ਤੁਸੀਂ ਵੇਂਹਦੇ ਰਹਿੰਦੇ ਆ। ਇੱਧਰ ਆਪਣਾ ਇੱਟ ਵੱਟਾ ਜੋ ਵਾਧੂ ਘਾਟੂ ਆ ਉਹ ਪਿਆ ਏ। ਤੇ ਵਿਹੜਾ ਬਾਬੇ ਦੀ ਕਿਰਪਾ ਨਾਲ ਆਪਣਾ ਬਥੇਰਾ ਖੁੱਲ੍ਹਾ ਏ, ਠੀਕ ਆ। ਤੇ ਇੱਧਰ ਆ ਗਿਆ ਆਪਣਾ ਬਾਥਰੂਮ, ਲੈਟਰੀਨ ਤੇ ਕਮਰਾ ਆ, ਦੂਜਾ ਥੜਾ ਬਣਾਇਆ ਹੋਇਆ। ਤੇ ਇੱਧਰ ਆ ਗਿਆ ਆਪਣਾ ਜੀ ਗੇਟ, ਇੱਥੇ ਆਪਣਾ ਗੇਟ ਆ ਜਿੱਥੋਂ ਆਪਾਂ ਐਂਟਰ ਹੁੰਦੇ ਆ। ਆਪਾਂ ਤੁਹਾਨੂੰ ਗਲੀ ਵੀ ਦਿਖਾਉਂਦੇ ਆ। ਇੱਥੋਂ ਆਪਾਂ ਨਿਕਲਦੇ ਆ ਬਾਹਰ ਤੇ ਆਹ ਆ ਗਿਆ ਦੂਜਾ ਨਹੀਂ ਆਪਣਾ ਗਲੀ, ਇੱਧਰੋਂ ਗਲੀ ਆਉਂਦੀ ਆਪਣੇ ਘਰ ਨੂੰ ਪੂਰੀ ਸਿਰੇ ਤੋਂ ਸਿਰੇ ਤੱਕ, ਠੀਕ ਆ। ਤੇ ਇੱਧਰ ਆਪਣੇ ਗਵਾਂਢੀਆਂ ਦਾ ਗੇਟ ਆ, ਇੱਧਰਲੇ ਪਾਸੇ ਦੋ ਬਾਰ ਆ ਦੋਨਾਂ ਭਰਾਵਾਂ ਦੇ, ਇਹਨਾਂ ਦੇ ਇੱਕ ਦਾ ਇੱਥੇ, ਇੱਕ ਦਾ ਹੋਰ ਉੱਥੇ ਜਾ ਕੇ ਆ। ਤੇ ਇਹਨਾਂ ਦੇ ਬਾਰ ਇਹ ਰੱਖੇ ਹੋਏ ਆ ਇੱਥੇ। ਤੇ ਇਹ ਜਦੋਂ ਮਤਲਬ ਕਿ ਜਦੋਂ ਮੈਨੂੰ ਥਾਂ ਦਿੱਤਾ, ਇਹ ਥਾਂ ਮੈਨੂੰ ਝੂਠ ਮਾਰ ਕੇ ਮਿਲਿਆ ਸੀ ਵੀ ਉਹਨਾਂ ਨੇ ਐਵੇਂ ਦੇਤਾ ਸੀਗਾ। ਉਹ ਕਹਿੰਦੇ ਸੀਗੇ ਨਾ ਵੀ ਇਹ ਗਲੀ ਇਕੱਲੇ ਘਰ ਨੂੰ ਆਉਂਦੀ ਆ ਤੇ ਬਾਕੀ ਜਦੋਂ ਅਸੀਂ ਲਿਆ ਤੇ ਉਦੋਂ ਸਾਨੂੰ ਪਤਾ ਲੱਗਾ ਵੀ ਇਹ ਦੋ ਘਰਾਂ ਨੂੰ, ਤਿੰਨਾਂ ਘਰਾਂ ਨੂੰ ਲੱਗਦੀ ਗਲੀ। ਇੱਕ ਇਸ ਘਰ ਨੂੰ ਵੀ ਇਹ ਗਲੀ ਲੱਗਦੀ ਤੇ ਇੱਕ ਇਸ, ਇਹ ਦੋ ਘਰ ਆ, ਦੋ ਭਰਾ ਹੈ, ਇਹਨਾਂ ਦੋਨਾਂ ਭਰਾਵਾਂ ਨੂੰ ਵੀ ਇਹ ਗਲੀ ਲੱਗਦੀ ਆ। ਤੇ ਬਾਕੀ ਇੱਧਰ ਤੇ ਆਪਾਂ ਫਿਰ ਇਹ ਗੱਲ ਸੋਚ ਲਈ ਸੀ, ਮੈਂ ਕਿਹਾ ਚੱਲ ਉਹਨਾਂ ਨੇ ਤਾਂ ਦੇਣ ਵਾਲਿਆਂ ਨੇ ਦੇਤਾ, ਤੇ ਆਪਾਂ ਇਹ ਗੱਲ ਸੋਚ ਲਈ ਸੀ, ਮੈਂ ਕਿਹਾ ਚਲੋ ਕੋਈ ਨਹੀਂ ਹੈ ਨਾ, ਵੀ ਲੰਘਣਾ ਹੀ ਆ, ਕਿਹੜਾ ਗਲੀ ਸਿਰ ਤੇ ਚੱਕਣੀ ਆ। ਤੇ ਆਪਾਂ ਕਿਹਾ ਚਲੋ ਕੋਈ ਗੱਲ ਨਹੀਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਤੇ ਇੱਕ ਸੋਫਾ ਆਪਣਾ ਇੱਧਰ ਪਿਆ ਏ, ਇਹ ਵੀ ਟੁੱਟ ਗਿਆ ਸੀ। ਇਹ ਵੀ ਸੋਫਾ ਉਹ ਸੋਫੇ ਦੇ ਨਾਲ ਦਾ ਹੀ ਆ ਜਿਹੜਾ ਆਪਾਂ ਉੱਥੇ ਵੇਖਿਆ, ਇੱਕ ਉਹ ਪਿਆ ਤੇ ਇੱਕ ਆਹ ਪਿਆ ਤੇ ਇੱਕ ਅੰਦਰ ਪਿਆ, ਤੁਹਾਨੂੰ ਵਿਖਾਤਾ ਸੀ। ਤੇ ਇੱਧਰ ਆਪਾਂ ਇੱਟਾਂ ਮੰਗਾਈਆਂ ਸੀਗੀਆਂ। ਆਪਾਂ ਸੋਚਿਆ ਸੀਗਾ ਵੀ ਆਪਾਂ ਮਤਲਬ ਕਿ ਕੰਧ ਕਰਾਂਗੇ, ਇੱਥੇ ਪਰਦਾ ਲਾ ਦਿਆਂਗੇ, ਕਿਉਂਕਿ ਹੁਣ ਹਨੇਰੀਆਂ ਝੱਖੜੇ ਆਈ ਜਾਂਦੇ, ਤੁਹਾਨੂੰ ਪਤਾ ਹੀ ਹੈ ਕਿੰਨੇ ਹਨਾ ਝਕੇੜੇ ਆਉਂਦੇ। ਸਮਾਨ ਸਾਰਾ ਘੱਟੇ ਨਾਲ ਭਰਿਆ ਪਿਆ, ਤੁਸੀਂ ਵੇਖ ਹੀ ਲਿਆ ਹੋਣਾ। ਤੇ ਸਾਰਾ ਸਮਾਨ ਘੱਟੇ ਨਾਲ ਭਰਿਆ ਪਿਆ ਤੇ ਹਨੇਰੀਆਂ ਝੱਖੜੇ ਆਉਂਦੇ ਕਰਕੇ ਤੇ ਇਹ ਲਿਆਂਦੀਆਂ ਸੀ ਇੱਟਾਂ। ਤੇ ਬਸ ਹਜੇ ਸਬੱਬ ਹੀ ਨਹੀਂ ਬਣਿਆ, ਕਿਉਂਕਿ ਨਾ ਤਾਂ ਰੇਤਾ ਤੇ ਨਾ ਸੀਮੈਂਟ ਲਿਆਉਣ ਵਾਲਾ ਸੀਗਾ, ਬਾਹਰ ਹਨੇਰੀ ਨਾਲ ਖੜਕ ਗਿਆ। ਰੇਤਾ ਤੇ ਸੀਮੈਂਟ ਲਿਆਉਣ ਵਾਲਾ ਸੀਗਾ ਤੇ ਆਪਾਂ ਲਿਆਂਦਾ ਨਹੀਂ ਹਜੇ, ਕਿਉਂਕਿ ਪਹੁੰਚ ਨਹੀਂ ਸੀਗੀ ਇੰਨੀ ਹਜੇ। ਇੱਟ ਵੀ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ ਆਪਾਂ ਮੰਗਾਈ ਸੀ, ਐਵੇਂ ਆਪਾਂ ਫੁਕਰੀਆਂ ਮਾਰੀ ਜਾ ਕੇ। ਤੇ ਤਾਂ ਕਰਕੇ ਹਜੇ ਇੱਕ ਤਾਂ ਇੱਥੇ ਪਰਦਾ ਲਾਉਣਾ ਸੀਗਾ ਤੇ ਇੱਕ ਪਰਦਾ ਇੱਧਰ ਜਿੱਧਰ ਲੱਗਾ, ਸੁੱਕੀਆਂ ਇੱਟਾਂ ਦੇ ਇੱਧਰ ਲਾਉਣਾ ਸੀਗਾ। ਤੇ ਹੁਣ ਵਾਹਿਗੁਰੂ ਮਿਹਰ ਕਰੇ, ਹੁਣ ਆਸ ਹੈਗੀ ਆ ਵੀ ਹੁਣ ਇੱਟਾਂ ਲਿਆ ਕੇ ਆਪਾਂ ਤੇ ਜ਼ਰੂਰ ਪਰਦੇ ਕਰਾਂਗੇ। ਇੱਕ ਤਾਂ ਇੱਧਰੋਂ ਪਰਦਾ ਲਾ ਦਾਂਗੇ, ਇੱਕ ਇੱਧਰੋਂ, ਤੇ ਇੱਥੇ ਰੱਖ ਲਾਂਗੇ ਆਪਾਂ ਬਾਹਰ। ਤੇ ਬਾਅਦ 'ਚ ਇਹਦੇ ਵਿੱਚ ਫਰਸ਼ ਫੁਰਸ਼ ਪਾ ਦਿਆਂਗੇ, ਵਿੱਚੋਂ ਤਿਆਰੀ ਕਰਾ ਦਿਆਂਗੇ। ਇਹ ਕਮਰੇ ਵਾਲਾ ਹੀ ਹਿਸਾਬ ਬਣ ਜਾਊਗਾ ਵੀ ਕਮਰਾ ਹੀ ਇੱਕ ਹਿਸਾਬ ਦਾ, ਕਿਉਂਕਿ ਮੁੜ ਕੇ ਕੀ ਉਹਦਾ ਨਾਂ, ਨਾਲੇ ਤਾਂ ਮੰਜੇ ਮੁੰਜੇ ਡਹਿ ਜਾ ਕਰਨਗੇ, ਨਾ ਇਨਵਰਟਰ ਇਨਵਰਟਰ ਇੱਥੇ ਆ ਜਾਊਗਾ, ਨਾਲੇ ਫਰਿੱਜ ਇੱਥੇ ਆ ਜਾਊਗੀ। ਤੇ ਜਦੋਂ ਪਹੁੰਚ ਪਊਗੀ ਤਾਂ ਰਸੋਈ ਪਾ ਲਾਂਗੇ, ਤੇ ਰਸੋਈ ਪਾ ਕੇ ਬਾਅਦ 'ਚ ਸਾਰਾ ਸਮਾਨ ਰਸੋਈ 'ਚ ਸ਼ਿਫਟ ਕਰ ਦਿਆਂਗੇ। ਤੇ ਓਨੇ ਆਪਾਂ ਇੱਥੇ ਆਪਦਾ ਟਾਈਮ ਪਾਸ ਕਰਾਂਗੇ, ਕਿਉਂਕਿ ਆਪਾਂ ਕਿਹੜਾ ਕੋਈ ਕਿਸੇ ਦੇ ਘਰੇ ਬੈਠੇ ਆ, ਹਨਾ? ਆਪਦਾ ਘਰ ਆ ਤੇ ਆਪਦਾ ਥਾਂ ਹੈ, ਤੇ ਜਿੱਥੇ ਮਰਜ਼ੀ ਚੀਜ਼ ਰੱਖੋ, ਜਿੱਥੋਂ ਮਰਜ਼ੀ ਚੀਜ਼ ਚੱਕੋ। ਤਾਂ ਕਰਕੇ ਆਪਾਂ ਇੱਥੇ ਇੰਨਾ ਕੁ ਬਣਾਤਾ ਸੀਗਾ ਜਿੰਨੀ ਕੁ ਪਹੁੰਚ ਸੀਗੀ। ਤੇ ਬਾਕੀ ਪਰਮਾਤਮਾ ਰੱਖੇ ਸੁੱਖ, ਤੇ ਆਪਾਂ ਗਾਂਹ ਕਰਾਂਗੇ, ਹੋਰ ਕੋਈ ਨਾ ਕੋਈ ਭੰਨ ਘੜ ਕੋਈ ਹੱਲ ਕਰਾਂਗੇ ਜਦੋਂ ਵਾਹਿਗੁਰੂ ਨੇ ਆਪਣੇ 'ਚ ਪਹੁੰਚ ਪਾਈ। ਤੇ ਇੱਧਰ ਆਪਾਂ ਚੁੱਲ੍ਹਾ ਕੱਢ ਰੱਖਿਆ, ਜੇ ਕਈ ਵਾਰੀ ਕੋਈ ਚੀਜ਼ ਵਕਤ ਬਣਾਉਣੀ ਹੁੰਦੀ ਆ, ਹਨਾ, ਤੇ ਇੱਥੇ ਬਣਾ ਬਣੂ ਕੇ ਆਪਾਂ ਖਾ ਲਈਦੀ, ਕਿਉਂਕਿ ਮੈਨੂੰ ਚੁੱਲ੍ਹੇ ਦੀ ਬਣੀ ਚੀਜ਼ ਦਾ ਬਹੁਤ ਰਹਿੰਦਾ ਵੀ ਮੈਂ ਚੁੱਲ੍ਹੇ 'ਤੇ ਚੀਜ਼ ਬਣਾ ਕੇ ਖਾਵਾਂ। ਤੇ ਮੇਰਾ ਜਿਹੜਾ ਵੱਡਾ ਮੁੰਡਾ ਹੈ, ਉਹ ਵੀ ਚੁੱਲ੍ਹੇ ਦੀ ਬਣੀ ਚੀਜ਼ ਖਾ ਕੇ ਬਹੁਤ ਖੁਸ਼ ਆ। ਉਹ ਵੀ ਕਹੂਗਾ ਚੁੱਲ੍ਹੇ 'ਤੇ ਜਿੱਦੇ ਰੋਟੀ ਰੂਟੀ ਲਾਹੁੰਦੀ ਹੋਵਾਂ ਮੈਂ, ਤੇ ਉਹਨੂੰ ਵੀ ਬਹੁਤ ਚਾਅ ਚੜ੍ਹਦਾ ਹੁੰਦਾ, ਕਹਿੰਦਾ ਹੁੰਦਾ ਚੁੱਲ੍ਹੇ ਦੀ ਰੋਟੀ ਖਾਵਾਂਗੇ ਅੱਜ, ਕਿਉਂਕਿ ਉਹ ਚੁੱਲ੍ਹੇ ਦੀ ਚੀਜ਼ ਖਾ ਕੇ ਬਾਹਲਾ ਖੁਸ਼ ਆ। ਤੇ ਵੈਸੇ ਚੁੱਲ੍ਹੇ ਦੀ ਚੀਜ਼ ਨਾਲ ਦੀ ਕੋਈ ਰੀਸ ਵੀ ਨਹੀਂ, ਮੈਂ ਤਾਂ ਆਪ ਬਹੁਤ ਖੁਸ਼ ਆ। ਤੇ ਇਹ ਸੀ ਜੀ ਮੇਰਾ ਅੱਜ ਦਾ ਬਲੌਗ ਤੇ ਇਹ ਸੀ ਮੇਰਾ ਘਰ। ਤੁਹਾਨੂੰ ਮੇਰਾ ਘਰ ਕਿੱਦਾਂ ਦਾ ਲੱਗਿਆ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸੋਹਣਾ ਲੱਗਿਆ ਜਾਂ ਕਿਵੇਂ ਲੱਗਿਆ ਜਾਂ ਕੀ ਇਹਦੇ 'ਚ ਵਧੀਆ ਲੱਗਿਆ, ਕੀ ਗਲਤ ਲੱਗਿਆ। ਕਿਉਂਕਿ ਮੈਂ ਤਾਂ ਤੁਹਾਨੂੰ ਅੱਗੇ ਵੀ ਕਹਿ ਚੁੱਕੀ ਵੀ ਮੈਨੂੰ ਮੇਰਾ ਘਰ ਬਹੁਤ ਸੋਹਣਾ ਲੱਗਦਾ, ਮੇਰਾ ਘਰ ਮੈਨੂੰ ਮਹਿਲ ਵਰਗਾ ਹੈ, ਮੇਰਾ ਘਰ ਮੈਨੂੰ ਕਿਸੇ ਵੀ ਮਹਿਲ ਤੋਂ ਘੱਟ ਨਹੀਂ ਹੈਗਾ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਜਿਨ੍ਹਾਂ ਨੇ ਮੈਨੂੰ ਕਿਹਾ ਸੀ ਵੀ ਘਰ ਦਾ ਹੋਮ ਟੂਰ ਕਰਵਾਓ, ਤੇ ਉਹ ਜਾਣੇ ਸਾਰੇ ਬਲੌਗ ਨੂੰ ਜ਼ਰੂਰ ਵੇਖਿਓ, ਸਕਿੱਪ ਨਾ ਕਰਿਓ, ਪੂਰਾ ਬਲੌਗ ਦੇਖ ਕੇ ਤੇ ਮੈਨੂੰ ਦੱਸਿਓ ਜ਼ਰੂਰ ਵੀ ਤੁਹਾਨੂੰ ਮੇਰਾ ਅੱਜ ਦਾ ਬਲੌਗ ਕਿਵੇਂ ਲੱਗਿਆ। ਕਿਉਂਕਿ ਮੈਂ ਜਦੋਂ ਦੀ ਇਸ ਘਰ ਦੇ ਵਿੱਚ ਆਈ ਹਾਂ ਤੇ ਮੈਨੂੰ ਮੇਰੇ ਘਰ ਨੇ ਬਹੁਤ ਕੁਛ ਸਿਖਾਇਆ ਤੇ ਬਹੁਤ ਕੁਛ ਦਿੱਤਾ, ਤੇ ਮੈਨੂੰ ਇਸ ਘਰ ਦੇ ਵਿੱਚ ਆ ਕੇ ਕੋਈ ਤੰਗੀ ਨਹੀਂ। ਤੇ ਇਹ ਥਾਂ ਜਿਨ੍ਹਾਂ ਤੋਂ ਲਿਆ ਸੀ, ਉਹ ਵੀ ਇੱਥੇ ਗੇੜਾ ਮਾਰਨ ਆਉਂਦੇ ਹੁੰਦੇ ਆ, ਤੇ ਉਹ ਵੀ ਮੈਨੂੰ ਕਹਿੰਦੇ ਹੁੰਦੇ ਵੀ ਤੁਹਾਨੂੰ ਕੋਈ ਤੰਗੀ, ਕੋਈ ਪਰੇਸ਼ਾਨੀ? ਤੇ ਮੈਨੂੰ ਇਸ ਘਰ ਦੇ ਵਿੱਚ ਕੋਈ ਵੀ ਤੰਗੀ ਨਹੀਂ, ਕੋਈ ਵੀ ਪਰੇਸ਼ਾਨੀ ਨਹੀਂ। ਇਹ ਘਰ ਮੈਂ 2024 ਦੇ ਪਹਿਲੇ ਮਹੀਨੇ ਥਾਂ ਦੀ ਖਰੀਦ ਕੀਤੀ ਸੀ ਤੇ ਦੂਜੇ ਮਹੀਨੇ ਆ ਕੇ ਅਸੀਂ ਇੱਥੇ ਕਰ ਲਈ ਵਸੋਂ। ਤੇ ਇਸ ਘਰ ਦੇ ਵਿੱਚ ਮੈਂ ਬਹੁਤ ਖੁਸ਼ ਹਾਂ, ਬਹੁਤ ਰਾਜੀ ਖੁਸ਼ੀ ਹਾਂ, ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ, ਕੋਈ ਕਿਸੇ ਰਕਮ ਦੀ ਵੀ ਪਰੇਸ਼ਾਨੀ ਨਹੀਂ। ਤੇ ਜਿਹੜਾ ਮੈਂ ਘਰ ਪੁਰਾਣਾ ਵੇਚ ਕੇ ਆਈ ਸੀ, ਉਹਦੇ 'ਚ ਦੋ ਕਮਰੇ ਸੀ, ਇੱਕ ਰਸੋਈ ਸੀ। ਤੇ ਉਸ ਘਰ ਦੇ ਵਿੱਚ ਵੀ ਜਿਹੜੇ ਆ ਕੇ ਰਹਿ ਰਹੇ ਆ, ਜਿਨ੍ਹਾਂ ਨੇ ਉਹ ਜਗ੍ਹਾ ਖਰੀਦੀ ਆ, ਤੇ ਉਹ ਵੀ ਕਹਿੰਦੇ ਵੀ ਸਾਨੂੰ ਤੁਹਾਡੇ ਘਰ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ, ਵੀ ਜਦੋਂ ਦੇ ਅਸੀਂ ਆਏ ਆ ਬਹੁਤ ਮੌਜ ਕਰਦੇ ਆ। ਤੇ ਅਸੀਂ ਵੀ ਜਦੋਂ ਦੇ ਇਸ ਘਰ 'ਚ ਆਏ ਆ ਬਹੁਤ ਮੌਜ ਕਰਦੇ ਆ, ਸਾਨੂੰ ਵੀ ਕਿਸੇ ਰਕਮ ਦੀ ਕੋਈ ਤੰਗੀ ਨਹੀਂ, ਕੋਈ ਕਮੀ ਨਹੀਂ, ਕੋਈ ਪੇਛੀ ਨਹੀਂ, ਤੇ ਕਿਸੇ ਰਕਮ ਦਾ ਵੀ ਕੋਈ ਵੀ ਧੜਕੂ ਨਹੀਂ ਹੈਗਾ ਇੱਥੇ। ਮੌਜ ਨਾਲ ਸੌਂ ਕੇ ਮੌਜ ਨਾਲ ਉੱਠਦੇ ਆ। ਮਤਲਬ ਕਿ ਜਿੱਦੇ ਅਸੀਂ ਪਹਿਲੇ ਦਿਨ ਇੱਥੇ ਛੱਤ ਪਾਈ ਸੀਗੀ ਤੇ ਉੱਥੇ ਬੈਠਕ ਸੀ ਜਿੱਥੇ ਤੁਸੀਂ ਬਾਥਰੂਮ ਲੈਟਰਿਨ ਵੇਖਿਆ, ਤੇ ਉੱਥੇ ਬੈਠਕ ਸੀਗੀ ਤੇ ਅਸੀਂ ਬੈਠਕ ਬਾਅਦ ਚ ਢਾਈ ਆ, ਕਿਉਂਕਿ ਇੱਟਾਂ ਬਾਥਰੂਮ ਲੈਟਰੀਨ ਨੂੰ ਨਹੀਂ ਸੀ ਲਿਆਂਦੀਆਂ ਜਾਂਦੀਆਂ, ਪਹੁੰਚ ਹੈ ਨਹੀਂ ਸੀਗੀ। ਤੇ ਤਾਂ ਕਰਕੇ ਫਿਰ ਲੈਟਰੀਨ ਬਾਥਰੂਮ ਉੱਥੇ ਬਣਾਤਾ, ਜਿਹੜੀ ਬੈਠਕ ਸੀ ਉਹ ਢਾਹ ਕੇ ਬਣਾਉਣਾ ਪਿਆ ਸਾਨੂੰ। 25-2600 ਇੱਟ ਨਿਕਲ ਆਈ ਸੀ ਬੈਠਕ ਚੋਂ, ਤਾਂ ਕਰਕੇ ਫਿਰ ਸਾਨੂੰ ਬੈਠਕ ਢਾਉਣੀ ਪਈ। ਨਹੀਂ, ਬੈਠਕ ਬਹੁਤ ਸੋਹਣੀ ਸੀ ਉੱਥੇ ਤੇ ਛੱਤ ਬਦਲਣ ਵਾਲੀ ਸੀ ਉਹਦੀ, ਜਾਣੀ ਕਿ ਲੈਂਟਰ ਪਾਟਿਆ ਹੋਇਆ ਸੀ। ਤੇ ਉਦੋਂ ਤਾਂ ਕੰਧ ਕੌਲਾ ਵੀ ਕੋਈ ਵੀ ਹੈ ਨਹੀਂ ਸੀਗਾ ਤੇ ਅਸੀਂ ਪਹਿਲੇ ਦਿਨ ਹੀ ਮਤਲਬ ਕਿ ਇੱਧਰ ਪੈ ਗਈ ਸੀ ਮੈਂ ਇਕੱਲੀ। ਪ੍ਰਭਜੋਤ ਤਾਂ ਕੰਮ ਤੇ ਉੱਠ ਗਿਆ ਸੀ ਰਾਤ ਨੂੰ, ਉਦੋਂ ਮਲਵਈ ਗਿੱਧੇ ਵਾਲਿਆਂ ਨਾਲ ਜਾਂਦਾ ਸੀ ਤੇ ਮੈਂ ਇਕੱਲੀ ਆਰਾਮ ਨਾਲ ਜਗਮੀਤ ਨੂੰ ਲੈ ਕੇ ਪੈ ਗਈ ਸੀਗੀ। ਤੇ ਮੈਨੂੰ ਭੋਰਾ ਵੀ ਇੱਥੇ ਡਰ ਨਹੀਂ ਲੱਗਿਆ, ਮੌਜ ਨਾਲ ਅਸੀਂ ਸਾਰੀ ਰਾਤ ਸੁੱਤੇ ਤੇ ਮੌਜ ਨਾਲ ਉੱਠੇ। ਤੇ ਉਦੋਂ ਬਾਥਰੂਮ ਲੈਟਰੀਨ ਨਹੀਂ ਸੀ ਬਣਿਆ ਇੱਥੇ ਤੇ ਥੋੜ੍ਹਾ ਜਿਹਾ ਬਾਥਰੂਮ ਲੈਟਰੀਨ ਦੀ ਤੰਗੀ ਸੀਗੀ, ਫਿਰ ਇਹਨਾਂ ਨੂੰ ਠਾ ਠੂ ਲਈਦਾ ਸੀ ਰਾਤ ਨੂੰ ਜਦੋਂ ਕਿਤੇ ਲੈਟਰੀਨ ਦਾ ਹੀ ਸੀ ਵੱਧ, ਚਲੋ ਵਾਸ਼ਰੂਮ ਤਾਂ ਅਗਲਾ ਘਰੇ ਕਰ ਕੁਰ ਲੈਂਦਾ। ਤੇ ਮਤਲਬ ਕਿ ਇਹਨਾਂ ਨੂੰ ਫਿਰ ਗੁਆਂਢੀਆਂ ਨੇ ਸਾਡਾ ਜਾਣੀ ਕਿ ਬਹੁਤ ਸਾਥ ਦਿੱਤਾ, ਬਹੁਤ ਵਧੀਆ ਹੈ ਸਾਡਾ ਆਂਢ ਗੁਆਂਢ, ਸਾਰੇ ਹੀ ਬਹੁਤ ਵਧੀਆ। ਜਦੋਂ ਕਿਸੇ ਚੀਜ਼ ਦੀ ਲੋੜ ਹੁੰਦੀ ਆ ਜਾਂ ਕੋਈ ਗੱਲਬਾਤ ਕਿਸੇ ਰਕਮ ਦੀ ਹੁੰਦੀ ਆ ਤੇ ਵਧੀਆ ਭੱਜ ਕੇ ਆਉਂਦੇ ਆ, ਦੁੱਖ ਦਾ ਸੁੱਖ ਦਾ ਵੇਂਹਦੇ ਆ, ਕਿਸੇ ਗੱਲ ਦੀ ਵੀ ਕੋਈ ਪਰੇਸ਼ਾਨੀ ਨਹੀਂ। ਤੇ ਇਸੇ ਕਰਕੇ ਮੈਂ ਕਿਹਾ ਚੱਲ ਆਂਢ ਗੁਆਂਢ ਨਾਲ ਹੀ ਹੁੰਦਾ ਬੰਦੇ ਦਾ ਹਨਾ ਮੋਹ ਤੇ ਮੈਂ ਕਿਹਾ ਸਾਨੂੰ ਕੀ ਆਂਹਦੇ ਆ, ਲੰਘੀ ਜਾਣ। ਤੇ ਵੈਸੇ ਜਿਨ੍ਹਾਂ ਨੇ ਥਾਂ ਵੇਚਿਆ ਸੀ ਤੇ ਉਹਨਾਂ ਨੇ ਸਾਨੂੰ ਕਹਿਤਾ ਸੀਗਾ ਵੀ ਥਾਂ ਮਤਲਬ ਕਿ ਗਲੀ ਕੱਲਿਆਂ ਦੀ ਤੇ ਗਲੀ ਸਾਂਝੀ ਸੀਗੀ। ਬਾਅਦ 'ਚ ਸਾਨੂੰ ਪਤਾ ਲੱਗਿਆ ਵੀ ਗਲੀ ਸਾਂਝੀ ਆ। ਤੇ ਚਲੋ ਜੀ, ਅੱਜ ਦਾ ਬਲੌਗ ਇੱਥੇ ਹੀ ਕਰਦੇ ਹਾਂ ਖਤਮ, ਮਿਲਦੇ ਹਾਂ ਕਿਸੇ ਹੋਰ ਬਲੌਗ 'ਚ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਬਹੁਤ ਬਹੁਤ ਸਾਰਿਆਂ ਦਾ, thank you.